ਕਮਿਊਨਿਸਟ ਪਾਰਟੀ ਨੇ ਪੰਜਾਬ ਨੂੰ ਚੰਡੀਗੜ੍ਹ ਚੰਡੀਗੜ੍ਹ ਨੂੰ ਰਾਜਧਾਨੀ ਵਜੋਂ ਦੇਣ ਦੇ ਲਈ ਇੱਕ ਮਤਾ ਪਾਸ ਕੀਤਾ ਕਿ ਪੰਜਾਬ ਨੂੰ ਉਸ ਦਾ ਹੱਕ ਮਿਲਣਾ ਚਾਹੀਦਾ ਹੈ, ਚੰਡੀਗੜ੍ਹ ਜਿਹੜਾ ਹੈ ਕਿ ਐਜ਼ ਅ ਰਾਜਧਾਨੀ ਜਿਹੜਾ ਪੰਜਾਬ ਨੂੰ ਮਿਲਣਾ ਚਾਹੀਦਾ ਹੈ। ਹਾਲਾਂਕਿ ਬਾਕੀ ਇਸ ਵੇਲੇ ਪੰਜਾਬ ਦੀਆਂ ਪਾਰਟੀਆਂ ਇਸ ਮੁੱਦੇ ਤੇ ਜ਼ਿਆਦਾ ਸਰਗਰਮ ਨਜ਼ਰ ਨਹੀਂ ਆਈਆਂ। ਇਸ ਦੇ ਵਿਚਾਲੇ ਕਮਿਊਨਿਸਟ ਪਾਰਟੀ ਦਾ ਹੀ ਮਤਾ, ਇਸ ਬਾਰੇ ਚਰਚਾ ਕਰਾਂਗੇ ਕਿ ਬਿਕਰਮ ਸਿੰਘ ਮਜੀਠੀਆ ਭਾਜਪਾ 'ਚ ਜਾਣ ਦੀ ਤਿਆਰੀ ਖਿੱਚ ਰਹੇ ਨੇ। ਡੇਰਾ ਬਿਆਸ ਮੁਖੀ ਦੀ ਮੁਲਾਕਾਤ ਤੋਂ ਬਾਅਦ ਕਈ ਸਵਾਲ ਨੇ ਜਿਹੜੇ ਖੜੇ ਹੋ ਰਹੇ ਨੇ, ਚਰਚਾ 'ਚ ਬਹੁਤ ਰਹੀ ਸੀ ਮੁਲਾਕਾਤ, ਇਸ ਬਾਰੇ ਵੀ ਗੱਲਬਾਤ ਕਰਾਂਗੇ। ਹਰਜੀਤ ਕੌਰ ਜੋ ਕਿ ਤਿਹੱਤਰ ਸਾਲ ਦੇ ਨੇ, ਉਹਨਾਂ ਨੂੰ ਅੱਜ ਡਿਪੋਰਟ ਕਰਕੇ ਅਮਰੀਕਾ ਤੋਂ ਭਾਰਤ ਭੇਜ ਦਿੱਤਾ ਗਿਆ, ਉਹ ਵੀ ਕੀ ਹੈ ਸਾਰਾ ਮਾਮਲਾ, ਇਸ ਬਾਰੇ ਵੀ ਗੱਲਬਾਤ ਕਰਾਂਗੇ ਤੇ ਹੋਰ ਵੀ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਚਰਚਾ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ one india Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਕਮਿਊਨਿਸਟ ਪਾਰਟੀ ਦੇ ਵੱਲੋਂ ਇੱਕ ਮਤਾ ਪਾਸ ਕੀਤਾ ਗਿਆ ਕਿ ਪੰਜਾਬ ਨੂੰ ਉਸ ਦਾ ਬਣਦਾ ਹੱਕ ਮਿਲਣਾ ਚਾਹੀਦਾ, ਉਸ ਨੂੰ ਚੰਡੀਗੜ੍ਹ ਰਾਜਧਾਨੀ ਵਜੋਂ ਮਿਲਣੀ ਚਾਹੀਦੀ ਹੈ। ਹਾਲਾਂਕਿ ਬਾਕੀ ਪਾਰਟੀਆਂ ਸਾਨੂੰ ਇਸ ਦੇ ਉੱਤੇ ਕੁਝ ਜ਼ਿਆਦਾ ਜ਼ੋਰ ਦਿੰਦੀਆਂ ਹੋਈਆਂ ਨਜ਼ਰ ਨਹੀਂ ਆ ਰਹੀਆਂ। ਇਹ ਸਾਰੇ ਮਾਮਲੇ ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ?
ਭਾਰਤੀ ਕਮਿਊਨਿਸਟ ਪਾਰਟੀ ਪਿਛਲੇ ਸਮੇਂ ਜਦੋਂ ਪੰਜਾਬ 'ਚ ਹਾਲਾਤ ਖਰਾਬ ਸੀਗੇ ਤੇ ਇਹਨਾਂ ਖਾਲਿਸਤਾਨ ਦੇ ਖਿਲਾਫ ਡਟ ਕੇ ਪ੍ਰਚਾਰ ਕੀਤਾ ਸੀ
ਜੀ।
ਇਹਨਾਂ ਦੇ ਕਈ ਵਰਕਰ ਤੇ ਸਮਰਥਕ ਮਾਰੇ ਵੀ ਗਏ, ਲੇਕਿਨ ਫੇਰ ਵੀ ਉੱਥੇ ਡਟ ਕੇ ਪ੍ਰਚਾਰ ਕਰਦੇ ਤੇ ਖਾਲਿਸਤਾਨੀਆਂ ਨੂੰ ਗਦਾਰ ਤੇ ਪਾਕਿਸਤਾਨੀ ਸਪਾਂਸਰ ਬੜੇ ਲਕਬ ਦਿੰਦੇ ਰਹੇ। ਉਹ ਕਹਿੰਦੇ ਸੀ ਸਾਡਾ ਜੁਗ ਜੁਗ ਜੀਵੇ ਹਿੰਦੁਸਤਾਨ, ਨਾ ਪਾਕਿਸਤਾਨ। ਉਹਨਾਂ ਕਿਹਾ ਸੀ ਸਾਨੂੰ ਨਾ ਪਾਕਿਸਤਾਨ ਚਾਹੀਦਾ ਨਾ ਖਾਲਿਸਤਾਨ ਚਾਹੀਦਾ, ਜੁਗ ਜੁਗ ਜੀਵੇ ਸਾਡਾ ਹਿੰਦੁਸਤਾਨ ਦੇ ਨਾਅਰਾ ਦਿੱਤਾ ਸੀ ਇਹਨਾਂ ਨੇ। ਤੇ ਮੈਂ ਇਹ ਦੱਸ ਦਿਆਂ ਵੀ ਆਜ਼ਾਦੀ ਤੋਂ ਪਹਿਲਾਂ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਇਹਨਾਂ ਨੇ ਚੁਤਾਲੀ ਦੇ ਵਿੱਚ ਇਸੇ ਪਾਰਟੀ ਨੇ ਬਕਾਇਦਾ ਤੌਰ ਤੇ ਖਾਲਿਸਤਾਨ ਦੇ ਹੱਕ ਦੀ, ਖਾਲਸਾ ਰਾਜ ਦੇ ਹੱਕ 'ਚ ਮਤਾ ਪਾਸ ਕੀਤਾ ਸੀ
ਜੀ।
ਵੀ ਜਿਹੜਾ ਖਾਲਸਾ ਰਾਜ ਗਿਆ, ਖਾਲਸਾ ਰਾਜ ਬਹਾਲ ਹੋਣਾ ਚਾਹੀਦਾ। ਜੇ ਖਾਲਸਾ ਰਾਜ ਬਹਾਲ ਤਾਂ ਮਤਲਬ ਖਾਲਿਸਤਾਨ ਹੋ ਗਿਆ ਤੇ ਕੀ ਹੋਇਆ?
ਬਿਲਕੁਲ।
ਉਸ ਤੋਂ ਬਾਅਦ ਇਹਨਾਂ ਤੇ ਇਹ ਦੋਸ਼ ਲੱਗਦੇ ਰਹੇ ਵੀ ਇਹ ਪੰਜਾਬ ਦੇ ਹੱਕ 'ਚ ਨਹੀਂ, ਇਹ ਕੇਂਦਰ ਦੀਆਂ ਨੀਤੀਆਂ ਦੇ ਹੱਕ 'ਚ, ਇਹ ਕੇਂਦਰ ਨੂੰ ਸਪਾਂਸਰ ਕਰਦੇ ਆ। ਜਦੋਂ ਐਮਰਜੈਂਸੀ ਲੱਗੀ ਸੀ ਉਦੋਂ ਸਾਰੀਆਂ ਪਾਰਟੀਆਂ ਦੇ ਆਗੂ ਫੜ ਕੇ ਅੰਦਰ ਕੀਤੇ ਸੀ, ਸਿਰਫ ਸੀਪੀਆਈ ਸੀ ਜਿਹੜੀ ਉਹਦੀ ਅਲਾਇੰਸ ਕਾਂਗਰਸ ਨਾਲ ਸੀ, ਇਹਨਾਂ ਦੇ ਆਗੂਆਂ ਨੂੰ ਕੁਛ ਨਹੀਂ ਸੀ ਕਿਹਾ ਗਿਆ। ਇਹ ਉਦੋਂ ਹੱਥ ਠੋਕੇ ਬਣ ਕੇ ਬਕਾਇਦਾ ਤੌਰ ਤੇ ਕਾਂਗਰਸ ਦੇ ਵਿਚਰਦੇ ਰਹੇ, ਭਾਵੇਂ ਕਿ ਇਹ ਆਪਣੀਆਂ ਰੈਲੀਆਂ ਕਰਦੇ ਰਹੇ, ਇਜਲਾਸ ਕਰਦੇ ਰਹੇ ਤੇ ਉੱਥੇ ਕਾਂਗਰਸ ਨੂੰ ਭਿੱਟ ਭੰਡਦੇ ਵੀ ਰਹੇ ਲੇਕਿਨ ਉਸ ਲੈਵਲ ਤੇ ਨਹੀਂ ਜਿਸ ਲੈਵਲ ਤੇ ਭੰਡਣਾ ਚਾਹੀਦਾ ਸੀ।
ਜੀ।
ਇਹਨਾਂ ਦੀ ਹੁਣ ਇੱਕੀ ਤਰੀਕ ਤੋਂ ਚੰਡੀਗੜ੍ਹ ਦੇ ਵਿੱਚ ਆਪਣੀ ਜਿਹੜੀ ਮਹਾ ਸੰਮੇਲਨ ਚੱਲ ਰਿਹਾ ਸੀ ਭਾਰਤੀ ਕਮਿਊਨਿਸਟ ਪਾਰਟੀ ਦਾ, ਉਹ ਬੜੀ ਸੰਜੀਦਗੀ ਸੰਜੀਦਗੀ ਨਾਲ ਬੜੇ ਬੜੇ ਮਤੇ ਪਾਸ ਕੀਤੇ ਗਏ। ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਅਜੁੱਤੀ ਸ਼ਬਦ ਦੱਸਿਆ ਗਿਆ। ਗੁਰੂ ਸਾਹਿਬ ਨੇ ਸਾਨੂੰ ਨਿਆਂ ਵਿਰੁੱਧ ਲੜਨਾ ਸਿਖਾਇਆ। ਇਹ ਸਾਰੀਆਂ ਉੱਥੇ ਇਹਨਾਂ ਨੇ ਗੱਲਾਂ ਕੀਤੀਆਂ ਨੇ ਬੈਠ ਕੇ ਜੀ।
ਜੀ।
ਤੇ ਇਹ ਵੀ ਦੋਸ਼ ਲੱਗਦਾ ਸੀ ਕਮਿਊਨਿਸਟਾਂ ਦੇ ਉੱਤੇ। ਮੈਂ ਨਹੀਂ ਕਹਿੰਦਾ ਵੀ ਕਮਿਊਨਿਸਟ ਸੀਪੀਆਈ ਕੇ ਸੀਪੀਐਮ ਐਮਐਲਏ ਦੇ ਸੀਗੇ, ਉਹਨਾਂ ਦੇ ਦੋਸ਼ ਇਹ ਲੱਗਦਾ ਸੀ ਵੀ ਕਿਸੇ ਕਮਿਊਨਿਸਟ ਨੇ ਇਹ ਵੀ ਗੱਲ ਕਹੀ ਸੀ ਵੀ ਜਿਹੜੇ ਅੰਮ੍ਰਿਤਸਰ ਦਾ ਸਰੋਵਰ ਦਰਬਾਰ ਸਾਹਿਬ ਦਾ, ਉੱਥੇ ਤੇ ਝੋਨਾ ਲਾਇਆ ਜਾਣਾ ਚਾਹੀਦਾ, ਪਾਣੀ ਖੜਾ ਕਰਨ ਦੀ ਕੀ ਲੋੜ ਆ।
ਹੂੰ।
ਇਹ ਗੁਰਦੁਆਰਿਆਂ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਉਹ ਮਾਨਤਾ ਨਹੀਂ ਦਿੰਦੇ ਸੀ ਜਿਹੜੀ ਦੇਣੀ ਚਾਹੀਦੀ। ਲੇਕਿਨ ਜਦੋਂ ਪੰਜਾਬ ਦੇ ਵਿੱਚ ਹਾਲਾਤ ਖਰਾਬ ਹੋਏ, ਉਸ ਤੋਂ ਬਾਅਦ ਇਹਨਾਂ ਨੇ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਅਪਣਾਇਆ ਤੇ ਉਹਦਾ ਪ੍ਰਚਾਰ ਵੀ ਕੀਤਾ, ਜਿਹੜਾ ਅੱਜ ਵੀ ਕਰ ਰਹੇ ਨੇ।
ਜੀ।
ਹੁਣ ਸਾਹਿਬ ਦੀ ਸ਼ਹਾਦਤ ਨੂੰ ਅਦੁੱਤੀ ਸ਼ਬਦ ਕਹਿੰਦੇ, ਮਤਲਬ ਇਹਨਾਂ ਨੂੰ ਫਿਰ ਸਮਝ ਆ ਗਈ ਵੀ ਇਹ ਬਾਣੀ ਜਿਹੜੀ ਇਲਾਹੀ ਬਾਣੀ ਆ, ਜਿਹੜੀ ਕੁਦਰਤੀ ਇਹ ਗੱਲ ਕਰਦੇ, ਇਹ ਇਹ ਤੇ ਗੱਲ ਨਹੀਂ ਕਹਿੰਦੇ ਵੀ ਕੁਦਰਤ ਦੀ ਗੱਲ ਕਰਦੇ ਵੀ ਕੁਦਰਤ ਕੋਈ ਚੀਜ਼ ਹੈਗੀ ਹੈ। ਜੋ ਕੁਝ ਕੁਦਰਤੀ ਹੋ ਰਿਹਾ ਬਿਲਕੁਲ ਠੀਕ ਹੈ, ਜੋ ਮਨੁੱਖ ਕਰ ਰਿਹਾ ਉਹਦੇ ਵਿੱਚ ਕਈ ਪ੍ਰਕਾਰ ਦੀਆਂ ਤਰੁੱਟੀਆਂ ਰਹਿ ਜਾਂਦੀਆਂ। ਜੇ ਕੁਦਰਤ ਹੈ ਤੇ ਜਿਹੜੀ ਗੁਰਬਾਣੀ ਹੈ ਵੀ ਕੁਦਰਤ ਨੂੰ ਸਪਾਂਸਰ ਹੈ, ਇਹ ਕਿਸੇ ਵਿਅਕਤੀ ਦੀ ਸਪਾਂਸਰ ਨਹੀਂ ਕੀਤੀ ਗਈ। ਉਹ ਕਾਸ਼ੀ ਅਕਾਲ ਕਹਿ ਦਿੰਦੇ ਆ ਤੇ ਇਹ ਕੁਦਰਤ ਕਹਿ ਦਿੰਦੇ, ਫਰਕ ਤਾਂ ਕੋਈ ਹੈ ਨਹੀਂ। ਹੁਣ ਇਸ ਸੰਮੇਲਨ ਦੇ ਵਿੱਚ ਸਿੱਖੀ ਦਾ ਸਮਰਪਿਤ ਵੀ ਮਤੇ ਪਾਸ ਕੀਤੇ ਗਏ ਤੇ ਅਸੀਂ ਇਹਨਾਂ ਨੂੰ ਵਧਾਈ ਵੀ ਦੇਣਾ ਚਾਹੁੰਦੇ ਹਾਂ ਤੇ ਇਹਨਾਂ ਦਾ ਧੰਨਵਾਦ ਵੀ ਕਰਨਾ ਚਾਹੁੰਦੇ ਹਾਂ ਵੀ ਸ਼ੁਕਰ ਹੈ ਜੇ ਤੁਹਾਨੂੰ ਪੰਜਾਬ ਦਾ ਵੀ ਚੇਤਾ ਹੈ ਵੀ ਪੰਜਾਬ ਵੀ ਕੋਈ ਸਟੇਟ ਇੱਥੇ ਹੈਗੀ ਹੈ।
ਜੀ।
ਚੰਡੀਗੜ੍ਹ, ਜਿਹਦੇ ਬਾਰੇ ਅੱਜ ਤੱਕ ਇਹਨਾਂ ਪਾਰਟੀਆਂ ਨੇ ਬਹੁਤਾ ਖੁੱਲ੍ਹ ਕੇ ਬੋਲਣ ਦੀ ਕੋਸ਼ਿਸ਼ ਨਹੀਂ ਕੀਤੀ ਵੀ ਚੰਡੀਗੜ੍ਹ ਪੰਜਾਬ ਦਾ ਵਾ।
ਹੂੰ।
ਕਹਿੰਦੇ ਖਿੜਿਆ ਫੁੱਲ ਪੰਜਾਬ ਦਾ, ਖਿੜਿਆ ਫੁੱਲ ਗੁਲਾਬ ਦਾ ਤੇ ਚੰਡੀਗੜ੍ਹ ਪੰਜਾਬ ਦਾ। ਹੁਣ ਜਿਹੜਾ ਇਹਨਾਂ ਨੇ ਮਤਾ ਪੇਸ਼ ਕੀਤਾ, ਨਿਰਮਲ ਸਿੰਘ ਧਾਲੀਵਾਲ ਨੇ, ਉਹਨਾਂ ਨੇ ਮਤਾ ਪੇਸ਼ ਕੀਤਾ, ਉਹਨਾਂ ਨੇ ਕਿਹਾ ਵੀ ਬਾਈ ਪਿੰਡਾਂ ਨੂੰ ਉਜਾੜ ਕੇ ਬਕਾਇਦਾ ਤੌਰ ਤੇ ਚੰਡੀਗੜ੍ਹ ਬਣਾਇਆ ਗਿਆ ਸੀ ਤੇ ਤੇਰਾਂ ਲੱਖ ਲੋਕ ਆਪਣੀ ਭਾਸ਼ਾ ਇੱਥੇ ਪੰਜਾਬੀ ਲਿਖਾਉਂਦੇ ਆ।
ਜੀ।
ਲੇਕਿਨ ਸਰਕਾਰੀ ਪੱਧਰ ਤੇ ਪੰਜਾਬੀ ਨੂੰ ਅਣਗੌਲਿਆ ਕੀਤਾ ਜਾ ਰਿਹਾ ਹੈ। ਇਹ ਵੀ ਵੱਡੀ ਗੱਲ ਆ ਵੀ ਪੰਜਾਬੀ ਦੀ ਗੱਲ ਕੀਤੀ, ਜੇ ਪੰਜਾਬ 'ਚ ਰਹਿ ਕੇ ਅਸੀਂ ਪੰਜਾਬੀ ਦੀ ਗੱਲ ਨਹੀਂ ਕਰਾਂਗੇ ਤੇ ਜਾ ਕੇ ਹੋਰ ਅਸੀਂ ਪਾਕਿਸਤਾਨ ਕਰਾਂਗੇ।
ਬਿਲਕੁਲ।
ਉਹਨਾਂ ਨੇ ਮੰਗ ਕੀਤੀ ਹੈ ਕਿ ਪੰਜਾਬ ਦੀ ਰਾਜਧਾਨੀ ਜਿਹੜੀ ਹੈ, ਪੰਜਾਬ ਨੂੰ ਪਹਿਲੀ ਭਾਸ਼ਾ ਦੇ ਦਫ਼ਤਰੀ ਭਾਸ਼ਾ ਦਰਜਾ ਦਿੱਤਾ ਜਾਵੇ। ਇਹ ਵੀ ਚੰਗੀ ਗੱਲ ਹੈ ਜੇ ਉਹਨਾਂ ਕਹਿਤਾ ਵੀ ਪੰਜਾਬੀ ਭਾਸ਼ਾ ਨੂੰ ਦਰਜਾ ਦਿੱਤਾ ਜਾਵੇ।
ਜੀ।
ਮਹੀਨੇ ਦੀ ਸਰਕਾਰ ਲਛਮਣ ਸਿੰਘ ਗਿੱਲ ਦੀ ਰਹੀ ਪੰਜਾਬ ਦੇ ਵਿੱਚ। ਉਸ ਸਰਕਾਰ ਦੇ ਵਿੱਚ ਜਿਹੜੇ ਯਾਦਵਿੰਦਰ ਸਿੰਘ ਹੈਗੇ ਸੀਗੇ, ਕੈਪਟਨ ਅਮਰਿੰਦਰ ਸਿੰਘ ਦੇ ਫਾਦਰ, ਉਹ ਆਜ਼ਾਦ ਦਿੱਤੇ ਸੀ ਤੇ ਉਹਨਾਂ ਨੂੰ ਉਹਨਾਂ ਕਿਹਾ ਸੀ ਵੀ ਤੁਸੀਂ ਮੁੱਦਾ ਲੈ ਕੇ ਆਓ, ਤੁਸੀਂ ਇੱਕ ਪ੍ਰਾਈਵੇਟ ਬਿੱਲ ਲੈ ਕੇ ਆਓ ਪੰਜਾਬੀ ਭਾਸ਼ਾ ਦਾ ਕਿ ਪੰਜਾਬ ਵਿੱਚ ਪੰਜਾਬੀ ਭਾਸ਼ਾ ਲਾਗੂ ਹੋਣੀ ਚਾਹੀਦੀ ਹੈ।
ਤੇ ਯਾਦਵਿੰਦਰ ਸਿੰਘ ਜਿਹੜੇ ਫਾਦਰ ਸੀਗੇ ਕੈਪਟਨ ਅਮਰਿੰਦਰ ਸਿੰਘ ਦੇ, ਉਹਨਾਂ ਨੇ ਇਹ ਬਿੱਲ ਲਿਆਂਦਾ ਸੀ ਤੇ ਉਸ ਪ੍ਰਾਈਵੇਟ ਬਿੱਲ ਨੂੰ ਪ੍ਰਵਾਨਗੀ ਲਛਮਣ ਸਿੰਘ ਗਿੱਲ ਦੀ ਸਰਕਾਰ ਨੇ ਦਿੱਤੀ ਸੀ।
ਹੂੰ।
ਉਹ ਪੰਜਾਬ ਦੇ ਵਿੱਚ ਜਿਹੜਾ ਕੰਮ ਸਾਰਾ ਪੰਜਾਬੀ ਚ ਹੋਣਾ ਸ਼ੁਰੂ ਹੋ ਗਿਆ ਸੀ, ਟਾਈਪਰਾਈਟਰ ਪੰਜਾਬੀ ਚ ਆ ਗਿਆ, ਮੁੜ ਕੇ ਬਾਅਦ ਚ ਕੰਪਿਊਟਰ ਤੇ ਪੰਜਾਬੀ ਚ ਹੋਣਾ ਸ਼ੁਰੂ ਹੋ ਗਿਆ। ਇਹ ਕਹਿ ਦਿੱਤਾ ਗਿਆ ਵੀ ਜਿਸ ਵੀ ਦਫ਼ਤਰ ਦੇ ਵਿੱਚ ਪੰਜਾਬੀ ਦੀ ਬਜਾਏ ਕਿਸੇ ਹੋਰ ਭਾਸ਼ਾ ਤੇ ਕੰਮ ਕੀਤਾ ਗਿਆ ਤੇ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਜੀ।
ਇਹਨਾਂ ਨੇ ਵੀ ਜੇ ਪੰਜਾਬੀ ਦੀ ਤੇ ਬਹੁਤ ਖੁਸ਼ੀ ਦੀ ਗੱਲ ਆ ਤੇ ਬਹੁਤ ਵਧਾਈ ਦੇ ਪਾਤਰ ਇਹਨਾਂ ਨੇ ਪੰਜਾਬੀ ਨੂੰ ਜਿਹੜਾ ਅਪਣਾਇਆ ਵਾ। ਤੇ ਸਭ ਤੋਂ ਵੱਡੀ ਗੱਲ ਇਹ ਵੀ ਬਾਈ ਪਿੰਡਾਂ ਨੂੰ ਉਜਾੜ ਕੇ ਜਿਹੜਾ ਚੰਡੀਗੜ੍ਹ ਬਣਾਇਆ ਸੀ, ਉਹਦੇ ਹੱਕ ਚ ਹਾ ਦਾ ਨਾਅਰਾ ਮਾਰਿਆ ਵੀ ਚੰਡੀਗੜ੍ਹ ਖਿੜਿਆ ਫੁੱਲ ਗੁਲਾਬ ਦਾ ਤੇ ਚੰਡੀਗੜ੍ਹ ਪੰਜਾਬ ਦਾ, ਤੇ ਪੰਜਾਬ ਨੂੰ ਜਿਹੜਾ ਚੰਡੀਗੜ੍ਹ ਦਿੱਤਾ ਜਾਣਾ ਚਾਹੀਦਾ ਕਿ ਪੰਜਾਬ ਦਾ ਹੱਕ ਬਣਦਾ।
ਜੀ।
ਵੈਸੇ ਨਿਯਮਾਂ ਮੁਤਾਬਕ ਜੇ ਗੱਲ ਕਰ ਲਈਏ ਅਸੀਂ, ਦਜੋਂ ਵੀ ਸਟੇਟ ਨੂੰ ਤੋੜ ਕੇ ਦੋ ਸਟੇਟਾਂ ਬਣਾਈਆਂ ਗਈਆਂ ਨੇ ਤੇ ਜਿਹੜੀ ਉਹਦੀ ਬਕਾਇਦਾ ਤੌਰ ਤੇ ਪੇਰੈਂਟਸ ਰਾਜਧਾਨੀ ਹੁੰਦੀ ਸੀ ਜਾਂ ਪੇਰੈਂਟਸ ਜਿਹੜੀਆਂ ਕੁਝ ਆਪਣੀਆਂ ਇੰਸਟੀਟਿਊਟ ਸੀ, ਉਹ ਪੇਰੈਂਟਸ ਸਟੇਟ ਨੂੰ ਮਿਲਦੀਆਂ ਸੀਗੀਆਂ।
ਹੂੰ।
ਇਸ ਕਰਕੇ ਚੰਡੀਗੜ੍ਹ ਤੇ ਪੰਜਾਬ ਦਾ ਹੱਕ ਹੀ ਸੀ, ਜਿਹੜਾ ਪੰਜਾਬ ਨੂੰ ਉਹਨੂੰ ਯੂਨੀਅਨ ਟੈਰੀਟਰੀ ਬਣਾਇਆ ਜਾ ਰਿਹਾ ਵਾ, ਉਹਦੇ ਖਿਲਾਫ ਸਾਨੂੰ ਸੰਘਰਸ਼ ਕਰਨ ਦੀ ਲੋੜ ਆ ਵੀ ਅਸੀਂ ਉਹਨੂੰ ਜਿਹੜੀ ਪੰਜਾਬ ਦੀ ਰਾਜਧਾਨੀ ਵਜੋਂ ਅਪਣਾਈਏ।
ਜੀ।
ਜਿਹੜੀ ਹਰਿਆਣੇ ਵਾਲੇ ਨੇ, ਹਰਿਆਣੇ ਵਾਲੇ ਨੂੰ ਦੇ ਦਿਓ ਪੈਕੇਜ, ਅਸੀਂ ਮੁੱਕਾ ਕਹਿੰਦੇ ਨਹੀਂ ਕੁਝ, ਦੇ ਦਿਓ ਪੰਜਾਹ ਹਜ਼ਾਰ, ਆਪਣੀ ਕੁਰੂਕਸ਼ੇਤਰ ਲੱਗ ਕੇ ਆਪਣੀ ਰਾਜਧਾਨੀ ਬਣਾ ਲੈਣ, ਅੱਧੀ ਕਿਤੇ ਬਣਾ ਲਈ, ਬਾਕੀ ਬਣਾ ਲੈਣ, ਉੱਥੇ ਕੋਈ ਗੱਲ ਨਹੀਂ ਹੈਗੀ।
ਹੂੰ।
ਇਸ ਕਰਕੇ ਜੇ ਸੀਪੀਆਈ ਨੇ ਮਤਾ ਪਾਸ ਕੀਤਾ ਤੇ ਵਧਾਈ ਦੇ ਪਾਤਰ ਨੇ, ਅਸੀਂ ਧੰਨਵਾਦ ਕਰਦੇ ਜੀ ਇਹਨਾਂ ਦਾ ਜੀ।
ਜੀ ਬਿਲਕੁਲ, ਦੇਖਦੇ ਹਾਂ ਕਿ ਉਹਨਾਂ ਨੇ ਤਾਂ ਇਹ ਮਤਾ ਲਿਆਂਦਾ ਆ, ਪਰ ਜੋ ਪਾਰਟੀਆਂ ਬਾਕੀ ਨੇ ਪੰਜਾਬ ਦੀਆਂ, ਪੰਜਾਬ ਦੀ ਗੱਲ ਕਰਦੀਆਂ ਨੇ, ਗਿਆਨੀ ਹਰਪ੍ਰੀਤ ਸਿੰਘ ਤੇ ਸਮਰਥਨ ਕਰ ਦਿੱਤਾ, ਪਰ ਬਾਕੀ ਪਾਰਟੀਆਂ ਕਿੰਨਾ ਕੁ ਜ਼ੋਰ ਦਿੰਦੀਆਂ ਨੇ, ਹੋਰ ਚੰਡੀਗੜ੍ਹ ਦਾ ਮੁੱਦਾ ਕਿੰਨਾ ਕੁ ਉਠਾਉਂਦੀਆਂ ਨੇ, ਆਉਂਦੇ ਸਮੇਂ ਨੂੰ ਦੇਖਦੇ ਹਾਂ। ਪਰ ਸਾਹਿਬ, ਬਿਕਰਮ ਸਿੰਘ ਮਜੀਠੀਆ ਦੇ ਨਾਲ ਪਿਛਲੇ ਦਿਨੀ ਡੇਰਾ ਬਿਆਸ ਮੁਖੀ ਗੁਰਿੰਦਰ ਸਿੰਘ ਢਿੱਲੋਂ ਨੇ ਮੁਲਾਕਾਤ ਕੀਤੀ। ਇਹ ਮੁਲਾਕਾਤ ਕਾਫੀ ਚਰਚਾ ਦਾ ਵਿਸ਼ਾ ਬਣੀ ਰਹੀ, ਜਿਸ ਤੋਂ ਬਾਅਦ ਕਈ ਸਵਾਲ ਵੀ ਉੱਠ ਰਹੇ ਨੇ ਕਿ ਕਿਉਂ ਮੁਲਾਕਾਤ ਹੋਈ, ਕੀ ਗੱਲਬਾਤ ਹੋਈ ਹੈ, ਕੀ ਸਾਰਾ ਕੁਝ ਵਾਪਰਿਆ ਅੰਦਰ, ਕੀ ਨਹੀਂ ਵਾਪਰਿਆ। ਇਸੇ ਵਿਚਾਲੇ ਇੱਕ ਹੋਰ ਚਰਚਾ ਨਵੀਂ ਛਿੜੀ ਹੈ ਕਿ ਕੀ ਹੁਣ ਮਜੀਠੀਆ ਜਿਹੜੇ ਨੇ ਉਹ ਭਾਜਪਾ 'ਚ ਜਾਣ ਦੀ ਤਿਆਰੀ ਕਰ ਰਹੇ ਨੇ?
ਇੱਥੇ ਕਈ ਪ੍ਰਕਾਰ ਦੀਆਂ ਚਰਚਾਵਾਂ ਚੱਲਣੀਆਂ ਨੇ।
ਹੂੰ।
ਬਿਕਰਮ ਸਿੰਘ ਮਜੀਠੀਆ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਪਿਛਲੇ ਕੁਝ ਲੰਮੇ ਸਮੇਂ ਤੋਂ ਆਪਣੇ ਸੰਦ ਸੁਭਾਅ ਸੁਖਾਵੇਂ ਨਹੀਂ।
ਜੀ।
ਪਹਿਲੀ ਗੱਲ ਤੇ ਆ ਵੀ ਬਿਕਰਮ ਸਿੰਘ ਮਜੀਠੀਆ ਨੇ ਆਪਣੇ ਬਕਾਇਦੇ ਸਿਪਾਹ ਸਲਾਰਾਂ ਤੋਂ ਇਹ ਅਖਵਾਉਣਾ ਸ਼ੁਰੂ ਕਰ ਦਿੱਤਾ ਵੀ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਬੇਟਾ ਉਹ ਮੰਦਬੁੱਧੀ ਹੈ, ਅਨੰਤਵੀਰ ਸਿੰਘ
ਜੀ।
ਇਹ ਗੱਲ ਅਖਵਾਉਣੀ ਸ਼ੁਰੂ ਕਰ ਦਿੱਤੀ ਤੇ ਉਹਦਾ ਭਾਂਡਾ ਜਿਹੜਾ ਸੀ ਚੁਰਾਹੇ 'ਚ ਫੋੜਿਆ ਸੀ ਮਨਦੀਪ ਸਿੰਘ ਮੰਨੇ ਨੇ ਵੀ ਇਹ ਸਾਨੂੰ ਕਹਿੰਦਾ ਰਿਹਾ ਵੀ ਇਹਨੂੰ ਤੁਸੀਂ ਮੰਦਬੁੱਧੀ ਬਣਾਓ।
ਲੇਕਿਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬਕਾਇਦਾ ਤੌਰ ਤੇ ਆਪਣੀ ਇੱਕ ਮੀਟਿੰਗ ਦੇ ਵਿੱਚ, ਵਰਕਰ ਦੀ ਮੀਟਿੰਗ ਦੇ ਵਿੱਚ ਖੜਾ ਕਰਕੇ ਆਪਣੇ ਬੇਟੇ ਨੂੰ ਕਹਿ ਦਿੱਤਾ ਸੀ ਵੀ ਸਾਡੀ ਆ ਤੀਸਰੀ ਪੀੜ੍ਹੀ ਤੁਹਾਡੀ ਸੇਵਾ ਕਰਨ ਲਈ ਤਿਆਰ ਹੈ ਪੰਜਾਬ ਦੀ। ਭਾਈ ਕਿਉਂ, ਹੋਰ ਲੋਕ ਵੀ ਹੈਗੇ ਨੇ।
ਜੀ।
ਉਹਦੇ ਤੇ ਬੜਾ ਇਤਰਾਜ਼ ਉੱਠਿਆ ਸੀ ਤੇ ਉਸ ਤੋਂ ਬਾਅਦ ਫਿਰ ਉਹ ਅਨੰਦਪ੍ਰੀਤ ਸਿੰਘ ਜਿਹੜਾ ਵਾ ਉਹ ਸਾਹਮਣੇ ਨਹੀਂ ਆਇਆ, ਜਿਸ ਤਰੀਕੇ ਨਾਲ ਖੜਾ ਕਰਕੇ ਕਿਹਾ ਸੀ ਉਹਨੂੰ ਆਪਣੀ ਰੈਲੀ ਦੇ ਵਿੱਚ ਉਹਨੇ। ਲੇਕਿਨ ਬਿਕਰਮ ਸਿੰਘ ਮਜੀਠੀਆ ਨਾਲ ਸੰਬੰਧ ਸੁਖਾਵੇਂ ਨਾ ਹੋਣ ਕਰਕੇ ਵੀ ਬਿਕਰਮ ਸਿੰਘ ਮਜੀਠੀਆ ਦੇ ਜੇਲ੍ਹ ਜਾਣ ਤੋਂ ਬਾਅਦ ਇੱਕ ਦੋ ਬਿਆਨ ਸੁਖਬੀਰ ਸਿੰਘ ਬਾਦਲ ਦੇ ਜ਼ਰੂਰ ਆਏ, ਲੇਕਿਨ ਉਸ ਤੋਂ ਬਾਅਦ ਬਿਆਨ ਨਹੀਂ ਆਏ ਤੇ ਅੱਜ ਤੱਕ ਸੁਖਬੀਰ ਸਿੰਘ ਬਾਦਲ ਬਕਾਇਦਾ ਤੌਰ ਤੇ ਉਹਨਾਂ ਦੀ ਮੁਲਾਕਾਤ ਕਰਨ ਵਾਸਤੇ ਜੇਲ੍ਹ 'ਚ ਨਹੀਂ ਗਏ।
ਜੀ।
ਇਸ ਕਰਕੇ ਜਿਹੜੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਜਿਹੜੀ ਇੱਕ ਮੀਟਿੰਗ ਹੋਈ ਆ, ਉਹਦੇ ਵਿੱਚ ਸੰਕੇਤ ਮਿਲ ਰਹੇ ਨੇ ਵੀ ਪੋਸੀਬਿਲਿਟੀ ਵੀ ਉਹਨਾਂ ਨੇ ਉਹੀ ਗੱਲ ਕਹੀ ਉਹ ਭਾਈ ਤੁਹਾਡੇ ਵਾਸਤੇ ਹੁਣ ਕੁਝ ਬਚਿਆ ਨਹੀਂ, ਆਓ ਤੁਹਾਡੀ ਫਿਰ ਹੁਣ ਜਿਹੜੀ ਆ ਕੋਈ ਤਬਦੀਲੀ ਕਰਾ ਦਈਏ ਕਿਸੇ ਪ੍ਰਕਾਰ ਦੀ।
ਜੀ ਬਿਲਕੁਲ ਭੱਟੀ ਸਾਹਿਬ।
ਤਬਦੀਲੀ ਕਰਾ।
ਹੂੰ।
ਜੀ ਜੀ
ਇੱਕ ਇਹ ਵੀ ਹੁਣ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਵੀ ਕਹਿੰਦੇ ਡੇਰਾ ਬਿਆਸ ਮੁਖੀ ਆ ਰਹੇ ਨੇ ਦੋ ਦਿਨ ਦੇ ਰਹਿਣ ਦੇ ਲਈ ਪਹਿਲਾਂ।
ਉਹ ਅੱਗੇ ਉਹ ਅੱਗੇ ਚੱਲਦੇ ਆਪਾਂ ਜੀ, ਪਹਿਲਾਂ ਪੂਰਾ ਕਰ ਲਈਏ। ਹੁਣ ਇਹ ਜਿਹੜੇ ਬਿਕਰਮ ਸਿੰਘ ਮਜੀਠੀਆ ਦੇ ਇਸ ਮੀਟਿੰਗ ਦੇ ਵਿੱਚ ਜੇ ਉਹਨਾਂ ਨੇ ਸਵਾਲ ਰੱਖਿਆ ਉਹਨਾਂ ਕੋਲੇ, ਉਹਨਾਂ ਜਵਾਬ ਕੀ ਦਿੱਤਾ ਇਹਦੇ ਬਾਰੇ ਤੇ ਜਾਣਕਾਰੀ ਨਹੀਂ, ਕਿਉਂਕਿ ਉਹਨਾਂ ਦੀ ਭੈਣ ਉਹਨਾਂ ਦੀ ਮੁਲਾਕਾਤ ਕਰਨ ਗਈ ਸੀ, ਬਾਕੀ ਨਹੀਂ ਸੁਖਬੀਰ ਸਿੰਘ ਬਾਦਲ ਨਹੀਂ ਗਏ।
ਜੀ, ਹੂੰ।
ਦੋ ਤਿੰਨ ਆਗੂ ਗਏ ਸੀ, ਸਿਕੰਦਰ ਸਿੰਘ ਮਲੂਕਾ ਗਿਆ ਸੀ, ਸੁੱਚਾ ਸਿੰਘ ਲੰਗਾਹ ਗਿਆ ਸੀ ਤੇ ਵਿਰਸਾ ਸਿੰਘ ਵਲਟੋਹਾ ਗਿਆ ਸੀ। ਉਹਨਾਂ ਨੂੰ ਉਹਨਾਂ ਕਹਿ ਦਿੱਤਾ ਸੀ ਵੀ ਤੁਹਾਡੇ ਉਸ ਦਸ ਬੰਦਿਆਂ ਦੇ ਵਿੱਚ ਜਿਹੜੀ ਸਰਕਾਰ ਨੇ ਦਿੱਤੀ ਉਹ ਤੁਹਾਡਾ ਨਾਂ ਸ਼ਾਮਲ ਨਹੀਂ।
ਨਾਮ ਸ਼ਾਮਲ,
ਇਸ ਕਰਕੇ ਜਿਹੜਾ ਬਕਾਇਦਾ ਤੌਰ ਤੇ ਜਿਹੜਾ ਸੀਗਾ ਇਹ ਇਹਨਾਂ ਨੇ ਇਹ ਜਿਹੜੀ ਆ ਉਹਨੂੰ ਉਹ ਮੁਲਾਕਾਤ ਨਹੀਂ ਹੋ ਸਕੀ। ਤੇ ਬਾਬੇ ਦੇ ਬਾਰੇ ਕਿਹਾ ਜਾਂਦਾ, ਬਾਬੇ ਦਾ ਨਾਂ ਲਿਖਿਆ ਸੀਗਾ, ਬਾਬੇ ਨਾਲ ਰਿਸ਼ਤੇਦਾਰੀ ਇਹਨਾਂ ਦੀ ਕੋਈ ਹੈਗੀ ਆ। ਜਿੱਥੋਂ ਤੱਕ ਮੇਰਾ ਖਿਆਲ ਹੈ ਵੀ ਇਹਦੇ ਬਿਕਰਮ ਸਿੰਘ ਮਜੀਠੀਏ ਦੇ ਜਿਹੜੇ ਆ ਉਹ ਜਿਹੜਾ ਸਾਂਢੂ, ਇਹਦਾ ਬਾਬੇ ਦਾ ਸਾਂਢੂ ਆ, ਸ਼ਾਇਦ ਉਧਰ ਇਹਨਾਂ ਸਾਲਾ ਵਿਆਹ ਕੁਛ ਹੈ ਰਿਸ਼ਤੇਦਾਰੀ ਇਹਨਾਂ ਦੇ ਆਪਸ ਉਹਨਾਂ ਦਾ ਹੈ, ਇਸ ਤਰੀਕੇ ਇਸ ਤਰ੍ਹਾਂ ਰਿਸ਼ਤੇਦਾਰੀ ਹੈਗੀ ਆ, ਤੇ ਜਿਹਦੇ ਕਰਕੇ ਮਿਲਣ ਵਾਸਤੇ ਗਏ ਨੇ। ਬਾਕੀ ਜਿਹੜੀ ਗੱਲ ਕਹਿੰਦੇ ਸੀ ਉਹਦੀ ਘਰ ਵਾਲੀ ਦੀ ਭਣੇਵੀਂ ਆ, ਉਹ ਭਤੀਜੀ ਆ, ਉਹ ਨਹੀਂ ਗੱਲ ਹੈਗੀ, ਸਿਰਫ ਦੂਰੋਂ ਨਾਲੇ ਰਿਸ਼ਤੇ ਆ।
ਜੀ।
ਲੇਕਿਨ ਜਿਹੜੀ ਇਹਦੀ ਘਰ ਵਾਲੀ ਗਨੀਬ ਕੌਰ, ਉਹ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੀ ਮਾਸੀ ਦੀ ਪੋਤਰੀ ਆ। ਤੇ ਜਿਹੜੀ ਇਹ ਗੱਲ ਕਹੀ ਜਾ ਰਹੀ ਹੈ, ਮੈਂ ਕਿਤੋਂ ਪਤਾ ਕੀਤਾ ਸੀ, ਮਾੜਾ ਮੋਟਾ ਪਤਾ ਲੱਗਾ ਸੀ, ਬਿਕਰਮ ਸਿੰਘ ਮਜੀਠੀਆ ਦਾ ਸਾਲਾ ਬਾਬੇ ਗੁਰਿੰਦਰ ਸਿੰਘ ਢਿੱਲੋਂ ਦੇ ਸਾਂਢੂ ਦੇ ਘਰ ਵਿਆਹ ਜਾ ਕੀਤਾ, ਕੋਈ ਰਿਸ਼ਤਾ ਉੱਥੇ ਹੈਗੀ ਨਹੀਂ, ਮਾੜੀ ਮੋਟੀ ਕੀ ਹੈ ਕੀ ਨਹੀਂ, ਨਹੀਂ ਪਤਾ।
ਹੂੰ।
ਤੇ ਵੈਸੇ ਬਿਕਰਮ ਸਿੰਘ ਮਜੀਠੀਆ ਦੇ ਜਿਹੜੇ ਬਾਬੇ ਨਾਲ ਚੰਗੇ ਸੰਬੰਧ ਨੇ, ਉਹ ਵੈਸੇ ਵੀ ਜਦੋਂ ਇੱਥੇ ਬਾਹਰ ਸੀ ਆਮ, ਆਮ ਤੌਰ ਤੇ ਬਾਬੇ ਨੂੰ ਜਾ ਕੇ ਮਿਲਦਾ ਗਿਲਦਾ ਰਿਹਾ ਸੀ ਉੱਥੇ। ਹੁਣ ਗੱਲ ਕੀਤੀ ਸੀ ਦ੍ਰੋਪਦੀ ਮੁਰਮੂ ਦੀ।
ਜੀ।
ਉੱਨੀ ਸੌ ਪਝੱਤਰ ਦੇ ਵਿੱਚ ਕਿ ਚੁਹੱਤਰ ਦੇ ਵਿੱਚ ਇੰਦਰਾ ਗਾਂਧੀ ਇੱਥੇ ਆਉਂਦੀ ਆ ਡੇਰੇ ਦੇ ਵਿੱਚ, ਉਹ ਵੀ ਰਹਿੰਦੀ ਆ ਕੇ ਇੱਥੇ ਆ ਕੇ। ਤੇ ਉਹਨਾਂ ਦਿਨਾਂ ਜਦੋਂ ਇੱਕ ਗੁੱਟ ਘੜੀ ਦੀ ਬੜੀ ਵੈਲਿਊ ਹੁੰਦੀ ਸੀ, ਕਿਸੇ ਕਿਸੇ ਕੋਲ ਗੁੱਟ ਹੁੰਦੀ ਸੀ। ਜਿਹੜੇ ਇਹਦੇ ਪ੍ਰਮੁੱਖ ਸੇਵਾਦਾਰ ਸੀ ਉਹਨਾਂ ਨੂੰ ਬਕਾਇਦਾ ਤੌਰ ਤੇ ਉਹ ਘੜੀਆਂ ਵੰਡ ਕੇ ਗਏ ਸੀ ਉਹਦੇ ਡੇਰੇ ਦੇ ਵਿੱਚ। ਬਾਬਾ ਚਰਨ ਸਿੰਘ ਹੁੰਦੇ ਸੀ ਉਦੋਂ ਇੱਥੇ ਬਿਰਾਜਮਾਨ, ਉਹਨਾਂ ਦੇ ਟਾਈਮ ਤੇ ਆਉਂਦੇ ਸੀਗੇ। ਉਸ ਤੋਂ ਬਾਅਦ ਪ੍ਰਿਟਵਾ ਪਾਟਲ, ਕਿਹੜਾ ਇੱਥੇ ਅਬਦੁਲ ਕਲਾਮ, ਕਿਹੜਾ ਕਿਹੜਾ ਲੀਡਰ ਇੱਥੇ ਨਹੀਂ ਆਇਆ। ਉਹ ਸਿਰਫ ਇੱਥੇ ਡੇਰੇ 'ਚ ਇਹ ਚੀਜ਼ ਨਹੀਂ ਵੀ ਬਾਬੇ ਦੀ, ਉਹ ਵੇਖੇ ਨੇ ਵੀ ਹੈ ਕੀ ਹੈ, ਕਿਵੇਂ ਚਲਾਉਂਦੇ ਨੇ ਡੇਰਾ ਹੈ।
ਹੂੰ।
ਨਾ ਸਮਾਧ ਦਾ, ਨਾ ਕੋਈ ਉੱਥੇ ਗੁਰੂ ਘਰ ਹੈ, ਨਾ ਕੋਈ ਗੱਲ, ਨਾ ਕੋਈ ਬਾਤ, ਕੁਛ ਨਹੀਂ ਉੱਥੇ ਹੈਗਾ। ਲੇਕਿਨ ਲੋਕਾਂ ਦਾ ਝੁਕਾਅ ਫਿਰ ਵੀ ਉੱਥੇ ਕਿਉਂ ਹੈਗਾ? ਉੱਥੇ ਤੁਹਾਨੂੰ ਰੋਟੀ ਵੀ ਮਿਲਦੀ ਹੈ, ਪ੍ਰਸ਼ਾਦਾ ਵੀ ਮਿਲਦਾ ਵਾ, ਰਹਿਣ ਵਾਸਤੇ ਜਗ੍ਹਾ ਵੀ ਮਿਲਦੀ ਆ, ਘੁੰਮਣ ਵਾਸਤੇ ਪਾਰਕ ਵੀ ਮਿਲਦੀ ਆ। ਬਾਬਾ ਜੀ ਦੀ ਜਿਹੜੀ ਬਕਾਇਦਾ ਤੌਰ ਤੇ ਉਹ ਕਥਾ ਕਰਦੇ ਨੇ, ਉਹ ਵੀ ਸੁਣੀ, ਜਿਹਨੂੰ ਕਥਾ ਕਰਦੇ ਉਹ ਵੀ ਸੁਣਨ ਨੂੰ ਮਿਲਦੀ ਆ। ਉੱਨੀ ਸੌ ਸਤੱਤਰ ਦੇ ਵਿੱਚ ਬਕਾਇਦਾ ਤੌਰ ਤੇ ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਜਾਂਦਾ ਸੀ। ਦਸ ਫੁੱਟ ਦੇ ਉੱਤੇ ਉੱਪਰ ਇੱਕ ਢਾਂਚਾ ਬਣਿਆ ਹੁੰਦਾ ਸੀ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਹੁੰਦਾ ਸੀ। ਸੱਤ ਫੁੱਟ ਤੇ ਬਾਬਾ ਚਰਨ ਸਿੰਘ ਹੋਰੀ ਬੈਠੇ ਹੁੰਦੇ ਸੀਗੇ ਜੇ ਤਾਬਿਆਂ 'ਚ ਬੈਠਾ ਸਿੰਘ ਹੁੰਦਾ ਸੀ, ਉੱਥੋਂ ਉਹ ਤੁਕ ਪੜ੍ਹਦਾ ਸੀ ਤੇ ਉਸ ਤੁਕ ਦਾ ਬਕਾਇਦਾ ਤੌਰ ਤੇ ਪੰਜਾਬੀ 'ਚ ਅਨੁਵਾਦ ਜਿਹੜੇ ਸੀ ਬਾਬਾ ਚਰਨ ਸਿੰਘ ਹੋਰੀ ਕਰਦੇ ਹੁੰਦੇ ਸੀਗੇ।
ਜੀ।
ਅੱਗੇ ਸੰਗਤ ਬੈਠੀ ਹੁੰਦੀ ਸੀ ਤੇ ਸੰਗਤ ਸੁਣਦੀ ਸੀ। ਉਹ ਘੰਟਾ ਚੱਲੇ, ਡੇਢ ਘੰਟਾ ਚੱਲੇ, ਜਿੰਨਾ ਵੀ ਚੱਲਦਾ ਸੀ ਉਹ ਚੱਲਦਾ ਸੀ। ਸਿਰਫ ਉਸ ਤੋਂ ਬਾਅਦ ਇਹਨਾਂ ਦਾ sgpc ਨਾਲ ਪੰਗਾ ਪੈ ਗਿਆ। sgpc ਨੇ ਇਹ ਗੱਲ ਕਹੀ ਵੀ ਤੁਸੀਂ ਆਪਣੇ ਆਪ ਨੂੰ ਗੁਰੂ ਕਹਾਉਂਦੇ ਹੋ ਤੇ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਲਾਗੇ ਕੋਈ ਗੁਰੂ ਨਹੀਂ ਹੋਰ ਬਿਠਾਇਆ ਜਾ ਸਕਦਾ। ਉਹਨੇ ਕਿਹਾ ਜੀ ਚਲੋ ਤੁਸੀਂ ਗੁਰੂ ਕਹਾਉਣ ਦੀ ਗੱਲ ਕਰਦੇ ਹੋ, ਜੇ ਮੈਂ ਗੁਰੂ ਨਹੀਂ, ਜੇ ਗੁਰੂ ਮੈਂ ਆ ਤੇ ਫਿਰ ਤੁਸੀਂ ਚੁੱਕ ਕੇ ਲੈ ਜਾਓ ਆਪਣਾ ਸ੍ਰੀ ਗੁਰੂ ਗ੍ਰੰਥ ਸਾਹਿਬ।
ਜੀ।
ਅਦਾਲਤ ਰਾਹੀਂ ਆਰਡਰ ਹੋਏ ਸੀ ਤੇ ਸ਼੍ਰੋਮਣੀ ਕਮੇਟੀ ਉੱਥੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਚੁੱਕ ਕੇ ਲੈ ਕੇ ਆਏ ਸੀ, ਲੇਕਿਨ ਉਹਨਾਂ ਨੇ ਉੱਥੇ ਸੈਂਚੀਆਂ ਰੱਖ ਲਈਆਂ। ਸੈਂਚੀਆਂ ਤੇ ਗੁਰੂ ਅਸੀਂ ਇਹ ਦੇ ਕਹਿੰਦੇ ਨਾ, ਲੇਕਿਨ ਗੁਰਬਾਣੀ ਤੋਂ ਹੈਗੀ ਆ ਨਾ ਉਹਨਾਂ ਸੈਂਚੀਆਂ ਦੇ ਵਿੱਚੋਂ ਫਿਰ ਬਕਾਇਦਾ ਤੌਰ ਤੇ ਇਹ ਜਿਹੜੇ ਸੀ ਉੱਥੋਂ ਕੀ ਆਪਣੀ ਕਥਾ ਕਰਨ ਲੱਗ ਪਏ, ਲੇਕਿਨ ਉਹ ਆਪਣੇ ਗੁਰੂ ਖਵਾਉਂਦੇ ਰਹੇ।
ਜੀ।
ਤੁਹਾਨੂੰ ਇਸ ਗੱਲ ਦਾ ਪਤਾ ਹੋਏਗਾ ਜਦੋਂ ਪਿੱਛੇ ਜਿਹੇ ਝਗੜਾ ਪਿਆ ਸੀ, ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਇੰਨੀ ਗੱਲ ਕਹੀ ਸੀ ਇਹਨਾਂ ਨੂੰ ਵੀ ਜੇ ਵਾਕਈ ਤੁਸੀਂ ਸਾਡੇ ਨਾਲ ਸਮਝੌਤਾ ਚਾਹੁੰਦੇ ਹੋ ਤੇ ਜਾਓ ਜਾ ਕੇ ਦਰਬਾਰ ਸਾਹਿਬ ਮੱਥਾ ਟੇਕ ਕੇ। ਉਹ ਕਹਿੰਦੇ ਮੈਂ ਪਹਿਲਾਂ ਵੀ ਜਾਂਦਾ, ਮੈਂ ਫਿਰ ਚੱਲ ਜਾਂਦਾ।
ਜੀ।
ਇੰਨੀ ਗੱਲ ਕਹੀ ਸੀ ਬਾਬੇ ਗੁਰਿੰਦਰ ਸਿੰਘ ਢਿੱਲੋਂ ਨੂੰ, ਮੈਂ ਗੁਰੂ ਨਹੀਂ, ਜੇ ਮੇਰਾ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ ਤੇ ਮੈਂ ਗੁਰੂ ਨਹੀਂ। ਤੇ ਮੈਂ ਕਿਹਾ ਬਾਬਾ ਤੁਹਾਨੂੰ ਗੁਰੂ ਮੰਨਦੇ ਹੋ?
ਹੂੰ।
ਕਹਿੰਦਾ ਜੀ ਲੋਕੀ ਮੰਨਦੇ ਤੇ ਮੈਂ ਕਿਹਾ ਮੂੰਹ ਥੋੜੀ ਫੜ ਲੈਣਾ ਤੁਸੀਂ, ਕੀ ਫਰਕ ਪਈ, ਲੇਕਿਨ ਮੇਰਾ ਮੇਰਾ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਆ, ਜਿਹਦੇ ਵਿੱਚੋਂ ਅਸੀਂ ਆਪਣੀ ਨਾਮ ਦਿੰਦੇ ਸਾਰਿਆਂ ਨੂੰ, ਜਿਹੜੇ ਸ਼ਬਦ ਦਿੰਦੇ ਅਸੀਂ ਸਾਰੇ ਉਹਦੇ ਚੋਂ ਦਿੰਦੇ ਆਪਣੇ।
ਬਿਲਕੁਲ। ਹੂੰ।
ਇਸ ਕਰਕੇ ਬਾਬਾ ਜੀ ਜਿਹੜੇ ਜਿਹੜੇ ਮਿਲ ਕੇ ਆਏ ਨੇ ਮਜੀਠੀਏ ਨੂੰ, ਤੇ ਮਜੀਠੀਏ ਨੂੰ ਮਿਲਣ ਤੋਂ ਬਾਅਦ ਜਿਹੜੀ ਇਹ ਗੱਲ ਚਰਚਾ ਸਾਹਮਣੇ ਆਉਂਦੀ ਵੀ ਉਹ ਭਾਜਪਾ ਜਾ ਸਕਦਾ, ਇਸ ਗੱਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਪਰ ਇੰਨਾ ਸੌਖਾ ਵੀ ਨਹੀਂ ਉਹਦੇ ਵਾਸਤੇ ਛੱਡਣਾ ਹੈਗਾ।
ਹੂੰ
ਕਿ ਉਹ ਭਾਜਪਾ ਤੇ ਭਾਜਪਾ ਦੇ ਵਿੱਚ ਮੁੜ ਕੇ ਪੰਜਾਬ ਦੇ ਵਿੱਚ ਮਜੀਠੇ ਦੇ ਵਿੱਚ ਉਹਦਾ ਸਿੱਖਾਂ ਦੇ ਸਾਥ ਨਹੀਂ ਦੇਣਾ, ਇਹ ਦੱਸਦੇ ਹਾਂ।
ਬਿਲਕੁਲ। ਜੀ।
ਸਿੱਖ ਭਾਜਪਾ ਅੱਜ ਵੀ ਅਛੂਤ ਆ, ਉਹਨੂੰ ਚੁੰਮਟੇ ਨਾਲ ਛੂਹਣ ਨੂੰ ਤਿਆਰ ਨਹੀਂ ਹੈਗੇ ਕਈ ਜਿਹੜੇ ਕੱਟੜ ਸਿੱਖ ਨੇ, ਕਹਿੰਦੇ ਨਾ ਜਮਾਤ ਆ।
ਹੂੰ
ਤੇ ਬਿਕਰਮ ਸਿੰਘ ਮਜੀਠੀਆ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ, ਚਰਚਾ ਵਾ ਜ਼ਰੂਰ ਹੈਗੀ ਹੈ, ਪਰ ਮੈਂ ਸੋਚਦਾ ਵੀ ਇੰਨਾ ਸੌਖਾ ਨਹੀਂ ਹੈ ਜਿੰਨਾ ਸੌਖਾ ਕਿਹਾ ਜਾ ਰਿਹਾ ਜੀ।
ਜੀ ਬਿਲਕੁਲ, ਇਹ ਮੁਲਾਕਾਤ ਕਾਫੀ ਚਰਚਾ 'ਚ ਰਹੀ ਹੈ, ਸੁਰਖੀਆਂ 'ਚ ਰਹੀ ਹੈ। ਹੁਣ ਨਵੇਂ ਕਈ ਸਵਾਲ ਜਿਹੜੇ ਨੇ ਉੱਠ ਰਹੇ ਨੇ, ਕਈ ਚਰਚਾਵਾਂ ਹੋ ਰਹੀਆਂ ਨੇ। ਬਾਕੀ ਦੇਖੋ ਕੀ ਕੁਝ ਹੁੰਦਾ ਆਉਂਦੇ ਸਮੇਂ ਨੂੰ। ਪਰ ਸਭ ਇੱਕ ਹਰਜੀਤ ਕੌਰ ਜੋ ਕਿ ਕਰੀਬ ਤੀਹ ਸਾਲ ਪਹਿਲਾਂ ਅਮਰੀਕਾ ਗਈ ਸੀ, ਉਸ ਨੂੰ ਭਾਰਤ ਵਾਪਸ ਭੇਜ ਦਿੱਤਾ ਗਿਆ, ਡਿਪੋਰਟ ਕਰ ਦਿੱਤਾ ਗਿਆ ਤੇ ਉਸ ਦੇ ਨਾਲ ਹੋਰ ਵੀ ਕਈ ਭਾਰਤੀ ਜਿਹੜੇ ਨੇ ਉਹ ਡਿਪੋਰਟ ਕੀਤੇ ਗਏ ਨੇ। ਇਹ ਕੀ ਹੈ ਸਾਰਾ ਮਾਮਲਾ ਕਿ ਇੰਨੇ ਲੰਬੇ ਸਮੇਂ ਤੋਂ ਉੱਥੇ ਰਹਿ ਰਹੀ ਸੀ, ਫਿਰ ਵੀ ਉਸ ਨੂੰ ਡਿਪੋਰਟ ਕਰ ਦਿੱਤਾ ਗਿਆ?
ਜਿਹੜੇ ਮਾਨਯੋਗ ਸਾਡੇ ਟਰੰਪ ਆ ਨਾ, ਉਹਨਾਂ ਦਾ ਅੱਜ ਵੀ ਟਰੰਪ ਪੱਤਾ ਚੱਲਦਾ।
ਜੀ।
ਉਹ ਟਰੰਪ ਪੱਤੇ ਦੇ ਤਹਿਤ ਹੀ ਕੰਮ ਕਰੀ ਜਾਂਦੇ ਆ। ਜੇ ਕਿਤੇ ਅਮਰੀਕਾ ਦੇ ਕੋਲ ਇੰਨੇ ਸਾਧਨ ਨਾ ਹੋਣ ਤੇ ਇਹੋ ਜਿਹੇ ਬੰਦੇ ਨੂੰ ਰਾਸ਼ਟਰਪਤੀ ਉਹ ਪੰਜ ਮਿੰਟ ਬਰਦਾਸ਼ਤ ਨਾ ਕਰਨ।
ਜੀ।
ਟਰੰਪ ਦੀਆਂ ਨੀਤੀਆਂ ਨੂੰ ਲੈ ਕੇ ਉੱਥੇ ਕਿਹੜੀ ਸਟੇਟ ਆ ਜਿੱਥੇ ਰੋਜ਼ ਧਰਨੇ ਮੁਜ਼ਾਹਰੇ ਨਹੀਂ ਹੁੰਦੇ? ਟਰੰਪ ਦੇ ਖਿਲਾਫ ਰੌਲਾ ਵੀ ਪੈਂਦਾ, ਜਿਹੜੇ ਉੱਥੋਂ ਦੇ ਲੋਕ ਹੁਣ ਪਛਤਾ ਰਹੇ ਨੇ ਵੀ ਅਸੀਂ ਗਲਤੀ ਕੀਤੀ। ਕਮਲਾ ਹੈਰਿਸ ਨੂੰ ਕਿਤੇ ਕਈ ਗੁਣਾ ਚੰਗੀ ਸੀ ਕੁੜੀ।
ਜੀ।
ਸੀ, ਉਹ 'ਚ ਕੰਮ ਕਰਨ ਦੀ ਐਨਰਜੀ ਵੀ ਸੀ, ਦੇਸ਼ ਨੂੰ ਅੱਗੇ ਲਿਜਾਣ ਦੀ ਉਹ 'ਚ ਸਮਰੱਥਾ ਵੀ ਸੀਗੀ, ਲੇਕਿਨ ਉਹ ਲੋਕ ਪਛਤਾਉਂਦੇ ਨੇ ਵੀ ਅਸੀਂ ਗਲਤੀ ਕਰ ਬੈਠੇ। ਲੇਕਿਨ ਗਲਤੀ ਜੇ ਕੀਤੀ ਹੈ, ਚਾਰ ਸਾਲ ਭੁਗਤਣੇ ਪੈਣਗੇ। ਕਰੀਬ ਤਿੰਨ ਸਾਲ ਤੇ ਨਵੰਬਰ ਦੇ ਚੋਣ ਹੋਈ ਸੀ, ਜਨਵਰੀ ਜਾ ਕੇ ਚਾਰਜ ਲਿਆ ਸੀ, ਕਰੀਬ ਕਰੀਬ ਉਹਨਾਂ ਨੂੰ ਦਸ ਮਹੀਨੇ ਤੇ ਹੋ ਗਏ ਨੇ, ਲੇਕਿਨ ਅਜੇ ਤਿੰਨ ਸਾਲ ਤੇ ਦੋ ਮਹੀਨੇ ਉਹਨਾਂ ਨੂੰ ਹੋਰ ਭੁਗਤਣੇ ਪੈਣਗੇ। ਉਦੋਂ ਬਾਅਦ ਨਵਾਂ ਕੋਈ ਰਾਸ਼ਟਰਪਤੀ ਹੁੰਦਾ, ਫਿਰ ਦੇਖਦੇ ਹਾਂ ਕਿ ਉਹਨਾਂ ਦੇ ਕਾਨੂੰਨ ਦੇ ਮੁਤਾਬਕ ਜਿਹੜਾ ਦੋ ਵਾਰੀ ਰਾਸ਼ਟਰਪਤੀ ਬਣ ਜਾਂਦਾ, ਉਹ ਤੀਜੀ ਵਾਰੀ ਨਹੀਂ ਬਣ ਸਕਦਾ।
ਜੀ।
ਤੇ ਇਹਨਾਂ ਨੇ ਇੱਕ ਮੁੱਦਾ ਹੀ ਚੁੱਕਿਆ ਸੀਗਾ ਵੀ ਜਿੰਨੇ ਵੀ ਇੱਥੇ ਆਲਤੂ ਫਾਲਤੂ ਬੰਦੇ ਇੰਡੀਆ ਅਮਰੀਕਾ 'ਚ ਬੈਠੇ, ਉਹ ਸਾਰੇ ਵਾਪਸ ਭੇਜਾਂਗੇ ਅਸੀਂ ਉਹਨਾਂ ਦੀਆਂ ਸਟੇਟਸ ਦੇ ਵਿੱਚ। ਉਸ ਮੁੱਦੇ ਦੇ ਤਹਿਤ ਹੀ ਟਰੰਪ ਨੇ ਇਲੈਕਸ਼ਨ ਜਿੱਤੇ ਸੀ ਤੇ ਉਸ ਮੁੱਦੇ ਨੂੰ ਜਿੰਦਾ ਰੱਖਣ ਵਾਸਤੇ ਹੁਣ ਕਦੀ ਕਿਤੇ ਕਦੀ ਕਿਤੇ ਇਹਨਾਂ ਨੂੰ ਵਾਪਸ ਭੇਜ ਦਿੰਦੇ। ਇੱਕ ਸੱਤਰ ਸਾਲ ਦੀ ਲੇਡੀ ਜਿਹਦੀ ਬਿਮਾਰ, ਇੱਕ ਸਪੈਸ਼ਲ ਹਵਾਈ ਜਹਾਜ਼ ਦੇ ਰਾਹੀਂ ਉਹਨੂੰ ਇੱਥੇ ਭੇਜਿਆ ਗਿਆ, ਬੇੜੀਆਂ ਜੰਜੀਰਾਂ ਪਾ ਕੇ।
ਜੀ।
ਜੰਜੀਰਾਂ ਪਾਈਆਂ ਭੱਜ ਚੱਲੀ ਉਹ ਕੋਈ? ਸੱਤਰ ਸਾਲ ਦੀ ਲੇਡੀ ਜਹਾਜ਼ ਤੋਂ ਕਿੱਥੇ ਬੰਦਾ ਭੱਜ ਜੂਗਾ?
ਜੀ।
ਜੇ ਜਹਾਜ਼ ਤੋਂ ਭਾਈ ਤੁਸੀਂ ਉਹਨੂੰ ਬੇੜੀਆਂ ਪਾਈਆਂ ਨੇ, ਲੇਕਿਨ ਉਹ ਕਹਿੰਦੇ ਵੀ ਸਾਡੇ ਵਾਸਤੇ ਇਹ ਜੰਗੀ ਕੈਦੀ ਨੇ,
ਹੂੰ।
ਉਹਨਾਂ ਨੂੰ ਕੈਦੀ ਵਾਪਸ ਕਰਦੇ ਨੇ। ਸਾਡੇ ਲੋਕਾਂ ਨੇ ਉੱਥੇ ਪੰਜਾਬੀਆਂ ਨੇ ਬਕਾਇਦਾ ਤੌਰ ਤੇ ਉਹਦੇ ਹੱਥ ਉਹਨੂੰ ਆਪਣੀ ਦਾਦੀ ਮਾਂ ਕਹਿ ਕੇ ਜਿਹੜਾ ਸੀ ਉਹਦੇ ਹੱਕ 'ਚ ਪ੍ਰਚਾਰ ਵੀ ਕੀਤਾ ਤੇ ਮੁਜ਼ਾਹਰੇ ਵੀ ਕੀਤੇ, ਲੇਕਿਨ ਕਿਸੇ ਸੁਣਵਾਈ ਨਹੀਂ ਕੀਤੀ।
ਜੀ।
ਦੋ ਹਜ਼ਾਰ ਤੇਰਾਂ ਤੋਂ ਲੈ ਕੇ ਇਹ ਹਰ ਛੇ ਮਹੀਨੇ ਬਾਅਦ ਆਪਣੀ ਉੱਥੇ ਹਾਜ਼ਰੀ ਭਰਦੀ ਰਹੀ। ਇਹਦੇ ਕੋਲ ਕੋਈ ਡਾਕੂਮੈਂਟਸ ਕੋਈ ਨਹੀਂ ਸੀ ਹੈਗਾ, ਕਿਉਂ ਪੜੀ ਪੋਲੀਟੀਕਲ ਅਸਾਈਲਮ ਮੰਗੀ ਸੀ ਇਹਨੇ ਆਪਣੀ, ਉਹ ਨਹੀਂ ਮਿਲੀ ਇਹਨੂੰ। ਦੋ ਹਜ਼ਾਰ ਤੇਰਾਂ ਤੋਂ ਇਹ ਹਰ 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 ਛੇ ਮਹੀਨੇ ਬਾਅਦ ਆਪਣੀ ਬਕਾਇਦਾ ਤੌਰ ਤੇ ਹਾਜ਼ਰੀ ਭਰਦੀ ਰਹੀ ਉਹਨਾਂ ਅਧਿਕਾਰੀਆਂ ਕੋਲੇ। ਤੇ ਜਿਹੜੀ ਇਹਨਾਂ ਦੀ ਹੈਗੀ ਸੀ Immigration and the Custom Enforcement, I C E, ਜਿਹਨੂੰ ਆਈਸ ਕਹਿੰਦੇ ਅਸੀਂ,
ਜੀ।
ਉਹਨੇ ਕਾਰਵਾਈ ਕੀਤੀ, ਇਹਨਾਂ ਦੇ ਖਿਲਾਫ ਕਾਰਵਾਈ ਕਰਕੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੀ। ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਗਿਆ। ਜੇਲ੍ਹ ਭੇਜਣ ਤੋਂ ਬਾਅਦ ਬਕਾਇਦਾ ਤੌਰ ਤੇ ਹੁਣ ਇਹਨਾਂ ਨੂੰ ਇੱਕ ਸੌ ਬੱਤੀ ਹੋਰ ਭਾਰਤੀਆਂ ਸਮੇਤ ਜਿਹੜਾ ਸੀ ਵਾਪਸ ਜਿਹੜਾ ਸੀ ਦੇਸ਼ ਭੇਜ ਦਿੱਤਾ। ਹਾਲੀ ਕੋ ਪਹਿਲਾਂ ਹੀ ਦੇਸ਼ ਆਉਣਾ ਚਾਹੁੰਦੀ ਸੀ, ਮੈਂ ਵਾਪਸ ਜਾਣਾ, ਮੈਨੂੰ ਵਾਪਸ ਭੇਜ ਦਿਓ, ਲੇਕਿਨ ਹੁਣ ਉਹ ਉਹਦਾ ਸਬੱਬ ਕੋਈ ਨਹੀਂ ਬਣਦਾ, ਕੋਈ ਕਾਗਜ਼ ਕੋਈ ਹੈ ਨਹੀਂ ਸੀਗੇ।
ਹੂੰ।
ਹੁਣ ਨੂੰ ਜਿਹੜੀ ਅਸੀਂ ਬਕਾਇਦਾ ਤੌਰ ਤੇ ਜਿਹੜੀ ਅਸੀਂ ਬੇੜੀਆਂ ਪਾ ਕੇ ਭੇਜੇ ਗਿਆ, ਇਹ ਇਹਨਾਂ ਦਾ ਪ੍ਰਤੀਕਿਰਿਆ ਠੀਕ ਨਹੀਂ ਹੈਗੀ, ਇਹ ਚ ਚੇਂਜ ਹੋਣੀ ਚਾਹੀਦੀ। ਜਿਹੜਾ ਬੰਦਾ ਜਹਾਜ਼ ਤੋਂ ਹੀ ਚੜ੍ਹਾ ਤਾ ਉਹ ਕਿੱਥੇ ਚੱਲ ਜੂਗਾ, ਕੀ ਕਰੂਗਾ?
ਜੀ।
ਉਹਨੂੰ ਬੇੜੀ ਬਿਠਾ ਦਿਓ ਤੁਸੀਂ ਚੌਦਾਂ ਪੰਦਰਾਂ ਘੰਟੇ, ਕੌਣ ਬੰਦਾ ਬੈਠੇ ਬੇੜੀ ਬੇੜੀਆਂ ਪਾ ਕੇ ਉੱਥੇ? ਜੀ।
ਹੂੰ। ਜੀ, ਪਹਿਲਾਂ ਵੀ ਟਰੰਪ ਦੇ ਵੱਲੋਂ ਕਈ ਭਾਰਤੀਆਂ ਨੂੰ ਡਿਪੋਰਟ ਕੀਤਾ ਗਿਆ ਕਿ ਇਲੀਗਲ ਨੇ ਇੱਕ ਵਾਰ ਫਿਰ, ਤੇ ਹੁਣ ਜਦੋਂ ਇੱਕ ਬਜ਼ੁਰਗ ਮਹਿਲਾ ਨੂੰ ਵੀ ਕੀਤਾ ਗਿਆ, ਉਸ ਤੋਂ ਬਾਅਦ ਹੁਣ ਲੱਗਦਾ ਕਿ ਜਿਹੜੇ ਉੱਥੇ ਅਮਰੀਕਾ 'ਚ ਉਹਨਾਂ ਦੇ ਵਿੱਚ ਵੀ ਡਰ ਦਾ ਮਾਹੌਲ ਹੈ ਕਿ ਕਿਹੜੇ ਵੇਲੇ ਕੀ ਕਾਰਵਾਈ ਟਰੰਪ ਦੇ ਵੱਲੋਂ ਕੀਤੀ ਜਾਂਦੀ ਹੈ, ਕੁਝ ਪਤਾ ਨਹੀਂ ਹੈ। ਬਹੁਤ ਜਿਹੜੀਆਂ ਨੇ ਰਿਸਟ੍ਰਿਕਸ਼ਨਸ ਜਿਹੜੀਆਂ ਉਹਨਾਂ ਦੇ ਵੱਲੋਂ ਲਗਾਈਆਂ ਗਈਆਂ, ਪਰ ਆਉਂਦੇ ਦਿਨਾਂ ਨੂੰ ਹੋਰ ਕੀ ਕੁਝ ਕਰਦੇ ਨੇ ਟਰੰਪ, ਕੀ ਕੁਝ ਬਦਲਾਵ ਦੇਖਣ ਨੂੰ ਮਿਲਦੇ ਨੇ, ਤਾਂ ਫਿਰ ਆਉਂਦੇ ਦਿਨਾਂ ਨੂੰ ਪਤਾ ਲੱਗੇਗਾ। ਬਟ ਸਭ ਦਿਲਜੀਤ ਦੋਸਾਂਝ ਨੇ ਵੀ ਹੁਣ ਆਪਣੀ ਚੁੱਪੀ ਤੋੜੀ ਹੈ ਕਿ ਜਦੋਂ ਉਹਨਾਂ ਦੇ ਫਿਲਮ ਸਰਦਾਰ ਜੀ ਥ੍ਰੀ ਰਿਲੀਜ਼ ਹੋਣੀ ਸੀ, ਉਹ ਭਾਰਤ 'ਚ ਰਿਲੀਜ਼ ਨਹੀਂ ਹੋਣ ਦਿੱਤੀ ਗਈ। ਉਸ ਦਾ ਵਿਰੋਧ ਹੋਇਆ ਕਿ ਪਾਕਿਸਤਾਨੀ ਐਕਟਰੈਸ ਇਸ ਦੇ ਵਿੱਚ ਉਹਨਾਂ ਨੇ ਕਾਸਟ ਕੀਤੀ ਹੋਈ ਹੈ ਤੇ ਰਿਲੀਜ਼ ਨਹੀਂ ਹੋਵੇਗੀ। ਤੇ ਹੁਣ ਜਦੋਂ ਮਲੇਸ਼ੀਆ ਦੇ ਵਿੱਚ ਦਿਲਜੀਤ ਦੋਸਾਂਝ ਆਪਣਾ ਟੂਰ ਜਿਹੜਾ ਨੇ ਉਹ ਲਗਾ ਰਹੇ ਨੇ ਤੇ ਕੱਲ ਬੀਤੀ ਰਾਤ ਉਹਨਾਂ ਦਾ ਪਹਿਲਾ ਸ਼ੋਅ ਸੀ, ਇਸ ਦੌਰਾਨ ਉਹਨਾਂ ਨੇ ਚੁੱਪੀ ਤੋੜੀ, ਆਪਣੇ ਸਾਰੇ ਵਿਵਾਦ ਤੇ ਖੁੱਲ੍ਹ ਕੇ ਗੱਲ ਕੀਤੀ ਤੇ ਨਾਲ ਹੀ ਸਵਾਲ ਚੁੱਕੇ ਕਿ ਇੰਡੀਆ ਪਾਕਿਸਤਾਨ ਦਾ ਮੈਚ ਜੇ ਹੋ ਸਕਦਾ ਹੈ ਤੇ ਮੇਰੀ ਫਿਲਮ ਕਿਉਂ ਨਹੀਂ ਰਿਲੀਜ਼ ਹੋ ਸਕਦੀ?
ਵੇਖੋ, ਜਿਹੜੇ ਦਿਲਜੀਤ ਦੋਸਾਂਝ ਨੇ ਉਹ ਪ੍ਰਧਾਨ ਮੰਤਰੀ ਦੇ ਬਹੁਤ ਨੇੜੇ ਨੇ। ਕੀ ਕਦੀ ਉਹਨਾਂ ਪ੍ਰਧਾਨ ਮੰਤਰੀ ਕੋਲੋਂ ਆਪਦੀ ਆਪਣੀ ਇਹ ਮੰਗ ਉਠਾਈ ਵੀ ਮੇਰੀ ਫਿਲਮ ਕਿਉਂ ਨਹੀਂ ਰਿਲੀਜ਼ ਹੋਣ ਦਿੱਤੀ?
ਜੀ।
ਕਿਹਾ ਕਿ ਗਿਆ ਕਿ ਪਾਕਿਸਤਾਨੀ ਕਲਾਕਾਰ ਹੈ, ਪਾਕਿਸਤਾਨੀ ਗਦਾਰ ਨੇ, ਤੇ ਭਾਈ ਫਿਰ ਗਦਾਰਾਂ ਦਾ ਮੈਚ ਕਿਉਂ ਤੁਸੀਂ ਖੇਡ ਰਹੇ ਹੋ?
ਹੂੰ।
ਗੱਦਾਰਾਂ ਨਾਲ ਮੈਚ ਖੇਡੇ ਜਾ ਸਕਦੇ ਆ, ਉਹਨਾਂ ਨੂੰ ਜੱਫੀਆਂ ਪਾਈਆਂ ਜਾ ਸਕਦੀਆਂ ਨੇ, ਹੱਥ ਮਿਲਾਏ ਜਾ ਸਕਦੇ ਆ। ਜੇ ਕੋਈ ਕਲਾਕਾਰਾਂ ਨੇ ਰਲ ਕੇ ਫਿਲਮ ਬਣਾਈ ਹੈ ਤੇ ਉਹ ਰਿਲੀਜ਼ ਨਹੀਂ ਹੋ ਸਕਦੀ। ਚੱਪਣੀ 'ਚ ਨੱਕ ਡੋਬ ਕੇ ਮਰ ਜਾ, ਮੈਂ ਕਹਿੰਦਾ ਵਿਰੋਧ ਕਰਨ ਵਾਲੇ ਜਿਹੜੇ, ਕਿਉਂ ਸਾਡੇ ਸਿੱਖਾਂ 'ਚ ਸਮਰੱਥਾ ਖਤਮ ਹੋ ਗਈ ਹੈ ਹੁਣ ਜਵਾਬ ਦੇਣ ਦੀ। ਇਹ ਸੁੱਖ ਰਹਿਣੇ ਹੋ ਗਏ ਨੇ।
ਜੀ।
ਇਹਨਾਂ ਕੋਲੇ ਰਹਿ ਗਈ ਇੱਕ ਯੂਨੀਵਰਸਿਟੀ ਦੀ, ਇੱਕ ਰਹਿ ਗਈ ਆ ਫੇਸਬੁੱਕ ਦੀ ਡਿਗਰੀ ਤੇ ਇੱਕ ਰਹਿ ਗਈ ਆ WhatsApp ਦੀ ਡਿਗਰੀ। ਉਹਨਾਂ ਡਿਗਰੀਆਂ ਦਾ ਕੰਮ ਚਲਾਈ ਜਾਂਦੇ ਨੇ। ਜੇ ਇਹਨਾਂ 'ਚ ਦਮ ਹੁੰਦਾ, ਇਹ ਸੜਕਾਂ ਤੇ ਆ ਜਾਂਦੇ ਤੇ ਇਹਨਾਂ ਦੀ ਕੀ ਜੁਰਤ ਸੀ ਕਿ ਉਹਦੀ ਫਿਲਮ ਰੋਕ ਜਾਂਦੇ ਕਿਤੇ ਕੋਈ।
ਜੀ।
ਕੋਈ ਗੁਨਾਹ ਨਹੀਂ ਕੀਤਾ। ਕਲਾਕਾਰ ਦਾ ਕੋਈ ਧਰਮ ਨਹੀਂ ਹੁੰਦਾ, ਉਹਦਾ ਧਰਮ ਕਲਾਕਾਰੀ ਹੁੰਦਾ।
ਬਿਲਕੁਲ।
ਉਹਦਾ ਧਰਮ ਸਿਰਫ ਇਹ ਆ ਵੀ ਆਪਣੀ ਜਿਹੜੀ ਲੋਕਾਂ ਦੀ ਲੋਕਾਂ ਦੀਆਂ ਭਾਵਨਾਵਾਂ ਨੂੰ ਜੀ ਉਹ ਸਰਕਾਰ ਤੱਕ ਆਪਣੇ ਤਰੀਕੇ ਨਾਲ ਪਹੁੰਚਾਉਂਦੇ ਨੇ। ਉਹ ਕੋਈ ਗੁਨਾਹ ਨਹੀਂ ਕਰਦੇ। ਜੇ ਉਹਨੇ ਚੁੱਪੀ ਤੋੜੀ ਤੇ ਬਿਲਕੁਲ ਦਰੁਸਤ ਕੀਤਾ, ਅਸੀਂ ਉਹਦਾ ਸਵਾਗਤ ਵੀ ਕਰਦੇ ਤੇ ਅਸੀਂ ਉਹਦਾ ਧੰਨਵਾਦ ਵੀ ਕਰਦੇ ਵੀ ਤੂੰ ਚੁੱਪੀ ਤੋੜੀ, ਦੇਰ ਬਾਅਦ ਤੋੜੀ ਆ, ਤੂੰ ਤੇ ਪ੍ਰਧਾਨ ਮੰਤਰੀ ਸਾਹਿਬ ਦੀ ਗੁੱਡ ਬੁੱਕਸ,
ਹੂੰ।
ਤੈਨੂੰ ਬੜੀ ਸ਼ਿੱਦਤ ਨਾਲ ਮਿਲੇ, ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲੇ। ਲੇਕਿਨ ਪ੍ਰਧਾਨ ਮੰਤਰੀ ਨੂੰ, ਸਮੁੱਚੀ ਸਰਕਾਰ ਨੂੰ ਇੱਥੇ ਚੁੱਪ ਤੋੜਨੀ ਚਾਹੀਦੀ ਸੀ, ਬੀਜੇਪੀ ਨੂੰ ਚੁੱਪ ਜਾਣੀ ਵੀ ਕਲਾਕਾਰ ਦਾ ਕੋਈ ਧਰਮ ਨਹੀਂ ਹੁੰਦਾ, ਉਹਦੀ ਕਲਾ ਧਰਮ ਹੁੰਦੀ ਬਸ।
ਜੀ।
ਤੇ ਤੁਸੀਂ ਉਹਦੀ ਫਿਲਮ ਤੇ ਰੋਕ ਲਾ ਕੇ ਕੀ ਸਾਬਤ ਕਰਨਾ ਚਾਹੁੰਦੇ? ਤੇ ਸਾਡੇ ਜਿਹੜੇ ਸਿੱਖ ਵੀਰ ਨੇ, ਉਹ ਫੇਸਬੁੱਕ ਹੀ ਯੋਧੇ ਨੇ, ਉਹ WhatsApp ਯੋਧੇ ਨੇ, ਉਹ ਉਸ ਯੂਨੀਵਰਸਿਟੀ ਦੇ ਵਿਦਿਆਰਥੀ ਨੇ, ਹੋਰ ਕਿਸੇ ਦੇ ਵਿਦਿਆਰਥੀ ਨਹੀਂ ਹੈਗੇ। ਉਹ ਸਮਾਂ ਹੁੰਦਾ ਸੀ ਕਾਲਜ ਦੇ ਵਿਦਿਆਰਥੀ ਜੋ ਸੜਕਾਂ ਤੇ ਆ ਜਾਂਦੇ ਸੀ, ਸਰਕਾਰਾਂ ਡਰਦੀਆਂ ਹੁੰਦੀਆਂ ਸੀ।
ਜੀ।
ਨਹੀਂ ਸਾਡੇ 'ਚ। ਪ੍ਰਤਾਪ ਸਿੰਘ ਕੈਰੋਂ ਇਹ ਕਹਿੰਦਾ ਹੁੰਦਾ ਸੀ ਵੀ ਜੇ ਮੈਨੂੰ ਡਰ ਲੱਗਦਾ ਤੇ ਇਹਨਾਂ ਨੌਜਵਾਨਾਂ ਨੂੰ ਲੱਗਦਾ, ਬਾਕੀ ਮੈਨੂੰ ਕਿਸੇ ਦਾ ਕੋਈ ਡਰ ਨਹੀਂ, ਮੈਂ ਕਿਸੇ ਕੋਈ ਮੇਰਾ ਕੁਝ ਨਹੀਂ ਵਿਗਾੜ ਸਕਦਾ। ਤੇ ਗੱਲ ਕੁਛ ਹੱਦ ਤੱਕ ਸਹੀ ਸੀ।
ਹੂੰ।
ਤੇ ਹੁਣ ਉਹਨਾਂ ਨੌਜਵਾਨਾਂ 'ਚ ਨਾ ਲੜਨ ਦੀ ਸ਼ਕਤੀ ਰਹੀ ਹੈ, ਨਾ ਕੰਮ ਕਰਨ ਦੀ ਸ਼ਕਤੀ ਰਹੀ ਹੈ। ਜੇ ਅਸੀਂ ਪੰਜਾਬ ਦੇ ਵਿੱਚ ਕੰਮ ਕਰਨ ਦੀ ਗੱਲ ਕਰੀਏ, ਅਸੀਂ ਪੰਜਾਬੀਆਂ ਤੇ ਪ੍ਰਵਾਸੀਆਂ ਤੇ ਜਿਹੜੇ ਉਹ ਬਕਾਇਦਾ ਤੌਰ ਤੇ ਡਿਪੈਂਡੈਂਟ ਹੋ ਗਏ, ਜਿਹਦੇ ਕਰਕੇ ਹੁਣ ਹਾਲਾਤ ਜਿੱਦਾਂ ਦੇ ਬਣੇ ਤੁਹਾਡੇ ਸਾਹਮਣੇ ਹੀ ਹੈ।
ਜੀ।
ਅੱਜ ਦੀ ਡੇਟ ਦੇ ਵਿੱਚ ਜਿੰਨੀਆਂ ਯੂਪੀ ਤੇ ਬਿਹਾਰ ਨੂੰ ਗੱਡੀਆਂ ਜਾ ਰਹੀਆਂ, ਉਹਨਾਂ 'ਚ ਬਹਿਣ ਨੂੰ ਥਾਂ ਨਹੀਂ ਮਿਲਦੀ।
ਜੀ।
ਉਹਨਾਂ ਦੇ ਵਿੱਚ ਖਲੋਣ ਨੂੰ ਥਾਂ ਨਹੀਂ ਮਿਲ ਰਹੀ। ਬੁਕਿੰਗ ਬੜੀ ਮੁਸ਼ਕਲ ਨਾਲ ਹੋ ਰਹੀ ਹੈ, ਤੂੜੀਆਂ ਜਾ ਰਹੀਆਂ ਗੱਡੀਆਂ ਉਹ। ਕਿਉਂ? ਇਹਨਾਂ ਨੇ ਰੌਲਾ ਪਾਤਾ ਜੀ ਪ੍ਰਵਾਸੀ ਰਹਿਣ ਦੇਣੇ। ਕੁਛ ਤਿਉਹਾਰ ਆ ਗਏ, ਦੁਹਿਰਾ ਦੁਸਹਿਰਾ ਆ ਗਿਆ, ਦੀਵਾਲੀ ਆ ਗਈ, ਉਹ ਵੈਸੇ ਵੀ ਆਪਣੇ ਇਹਨਾਂ ਤਿਉਹਾਰਾਂ ਦੇ ਵਾਪਸ ਪਿੰਡਾਂ ਨੂੰ ਜਾਂਦੇ ਨੇ ਉਹ।
ਹੂੰ।
ਲੇਕਿਨ ਇੱਕ ਬਹਾਨਾ ਇਹ ਵੀ ਬਣ ਗਿਆ ਕਿ ਉੱਥੇ ਸਿੱਖਾਂ ਨੇ ਵਿਰੋਧ ਕਰਤਾ ਵੀ ਇਹਨਾਂ ਦੇ ਹੱਕ ਇਹਨਾਂ ਦੇ ਹੱਕ ਉਹਨਾਂ ਇਹਨਾਂ ਦੇ ਖਿਲਾਫ ਮਤੇ ਪਾਉਣੇ ਸ਼ੁਰੂ ਕਰਤੇ ਤੇ ਕਈ ਪੰਚਾਇਤਾਂ ਨੇ ਮਤੇ ਕਰ ਦਿੱਤੇ ਵੀ ਅਸੀਂ ਪਿੰਡ 'ਚ ਇਹੋ ਜਿਹੇ ਪ੍ਰਵਾਸੀ ਨਹੀਂ ਰਹਿਣ ਦਿਆਂਗੇ ਅਸੀਂ।
ਤੇ ਇਸ ਕਰਕੇ ਦਿਲਜੀਤ ਦੋਸਾਂਝ ਦੀ ਜਿਹੜੀ ਆਪਾਂ ਗੱਲ ਕੀਤੀ ਹੈ, ਉਹਦੇ ਬਾਰੇ ਜੇ ਕਿਤੇ ਸਿੱਖ ਨੌਜਵਾਨਾਂ ਦੀ ਸ਼ਕਤੀ ਹੁੰਦੀ ਸੜਕਾਂ ਤੇ ਆਉਣ ਦੀ, ਤੇ ਕੀ ਜ਼ਰੂਰਤ ਸੀ ਕਿਸੇ ਦੀ ਉਹਦੀ ਫਿਲਮ ਤੇ ਕੋਈ ਰੋਕ ਲਾ ਜਾਂਦਾ? ਉਹਨਾਂ ਕੋਈ ਮਾੜਾ ਕਰਮ ਨਹੀਂ ਕੀਤਾ, ਉਹਨਾਂ ਕੋਈ ਗੱਦਾਰੀ ਨਹੀਂ ਕੀਤੀ, ਕੋਈ ਦੇਸ਼ ਦੇ ਖਿਲਾਫ ਗੱਲ ਨਹੀਂ ਕੀਤੀ, ਉਹਨਾਂ ਨੇ ਸਿਰਫ ਕਲਾਕਾਰੀ ਸਾਂਝੇ ਰੂਪ 'ਚ ਕੀਤੀ ਹੈ।
ਬਿਲਕੁਲ।
ਇਹ ਵੀ ਤਕਲੀਫ ਹੋਣੀ ਹੈ ਵੀ ਸਰਦਾਰ ਜੀ ਫਿਲਮ ਨਾ ਕਿਉਂ ਆ ਜੀ, ਸਰਦਾਰ ਕਿਉਂ ਪ੍ਰਮੋਟ ਕੀਤੇ ਜਾਂਦੇ ਨੇ?
ਹੂੰ।
ਤੇ ਪਰ ਸਾਡੇ ਜਿਹੜੇ ਕੁਝ ਲੀਡਰ ਨੇ, ਪੱਗਾਂ ਦੇ ਸਿਰੇ ਪਈ ਫਿਰ ਸਿਰ ਸਹੀ ਫਿਰਦੇ ਤੇ ਭੱਗੀਆਂ ਦੀਆਂ ਖੁਰਲੀਆਂ ਤੇ ਜਾ ਕੇ ਚੱਟਦੇ ਨੇ, ਖੋਰ ਚੱਟਦੇ ਉਹਨਾਂ ਦੀ। ਉਹਨਾਂ ਨੂੰ ਥੋੜ੍ਹੀ ਬਾਹਲੀ ਸ਼ਰਮ ਆਉਣੀ ਚਾਹੀਦੀ ਹੈ ਵੀ ਭਾਈ ਅਸੀਂ ਕਿਹੜੇ ਪਾਸੇ ਤੁਰੇ ਅਸੀਂ ਜੀ।
ਬਿਲਕੁਲ, ਦੇਖਦੇ ਹਾਂ ਜੋ ਉਸ ਵੇਲੇ ਵੀ ਨੌਜਵਾਨ ਸੋਸ਼ਲ ਮੀਡੀਆ ਤੇ ਸਿਰਫ ਪੋਸਟਾਂ ਪਾਉਣ ਦੀ ਬਜਾਏ ਡਟ ਕੇ ਵਿਰੋਧ ਕਰਦੇ ਤੇ ਸ਼ਾਇਦ ਕੁਝ ਹੋ ਜਾਂਦਾ, ਪਰ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਉੱਦਾਂ ਵੀ ਅਸੀਂ ਦੇਖਦੇ ਹਾਂ ਕਿ ਸੋਸ਼ਲ ਮੀਡੀਆ ਤੇ ਵਿਰੋਧ ਜ਼ਰੂਰ ਹੁੰਦਾ ਹੈ, ਪਰ ਅੱਗੇ ਕੋਈ ਕੋਈ ਆਉਂਦਾ ਹੈ। ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਮਿਹਰਬਾਨੀ, ਮਿਹਰਬਾਨੀ।